ਸਰਕਾਰ ਨੇ ਜਿਹੜੇ ਤਿੰਨ ਆਰਡੀਨੈਂਸ ਲੈ ਕੇ ਆਉਂਦੇ ਨੇ, ਉਹ ਹੁਣ ਕਾਨੂੰਨ ਬਣ ਗਏ, ਕਿਉਂਕਿ ਨਾ ਉਹਨਾਂ 'ਚ ਲੋਕ ਸਭਾ 'ਚ ਕੋਈ ਬਹਿਸ ਹੋਈ ਹੈ, ਨਾ ਰਾਜ ਸਭਾ 'ਚ ਬਹਿਸ ਹੋਈ ਹੈ। ਰਾਸ਼ਟਰਪਤੀ ਤੋਂ ਸਾਈਨ ਕਰਾ ਕੇ ਉਹਨੂੰ ਕਾਨੂੰਨ ਬਣਾਇਆ। ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਕਿਸਾਨ ਜਿਹੜੇ ਸੜਕਾਂ ਤੇ ਬੈਠੇ ਨੇ, ਰੇਲਾਂ ਰੋਕੀ ਬੈਠੇ ਹੈ। ਸੋ ਸਾਡਾ ਲਗਾਤਾਰ ਧਰਨੇ ਲੱਗੇ ਹੋਏ ਹਨ। ਜਦੋਂ ਤੱਕ ਇਹ ਆਰਡੀਨੈਂਸ ਸਰਕਾਰ ਵਾਪਸ ਨਹੀਂ ਲੈਂਦੀ, ਉਦੋਂ ਤੱਕ ਅਸੀਂ ਇਹ ਧਰਨੇ ਜਾਰੀ ਰੱਖਾਂਗੇ। ਤੇ ਜਿਹੜੇ ਇਹਨਾਂ ਦੇ ਕਾਰਪੋਰੇਟ ਘਰਾਣੇ ਨੇ, ਜਿਨ੍ਹਾਂ ਨੂੰ ਇਹ ਫਾਇਦਾ ਪਹੁੰਚਾਉਣਾ ਚਾਹੁੰਦੇ ਨੇ, ਉਹਨਾਂ ਕਾਰਪੋਰੇਟ ਘਰਾਣਿਆਂ ਦਾ ਚਾਹੇ ਕੋਈ ਮਾਲ ਹੈ, ਚਾਹੇ ਕੋਈ ਪੈਟਰੋਲ ਪੰਪ ਹੈ, ਚਾਹੇ ਕੋਈ ਟੋਲ ਪਲਾਜ਼ਾ ਹੈ, ਅਸੀਂ ਉਹਨਾਂ ਨੂੰ ਘੇਰਾਂਗੇ। ਸੋ ਇਹ ਕਿਸਾਨਾਂ ਦਾ ਇੱਕ ਹੈ, ਤੀਹ ਜਿਹੜੀਆਂ ਜਥੇਬੰਦੀਆਂ ਉਹਨਾਂ ਦਾ ਅਲਾਇੰਸ ਇਕੱਠਾ ਹੋਇਆ ਹੋਇਆ ਹੈ। ਅਸੀਂ ਹਰ ਜਗ੍ਹਾ ਜਿੱਥੇ ਇੱਥੇ ਆਪਣੇ ਇਲਾਕੇ 'ਚ ਬੈਠੇ ਹਾਂ, ਅਸੀਂ ਕਲਾਕਾਰ ਵੀ ਤੇ ਕਿਸਾਨ ਯੂਨੀਅਨ ਵੀ, ਹੋਰ ਕਿਸਾਨ ਹਿਤੈਸ਼ੀ ਲੋਕ ਵੀ, ਸਾਰੇ ਮਜ਼ਦੂਰ ਸਾਡੇ ਨਾਲ ਨੇ। ਅਸੀਂ ਇਹ ਲਗਾਤਾਰ ਧਰਨੇ 'ਤੇ ਬੈਠੇ ਹਾਂ।
ਰੌਣੀ ਸਾਹਿਬ, ਅੱਜ ਤੁਸੀਂ ਉਰੇ ਧਰਨੇ ਤੇ ਆਏ ਹੋ, ਕਿ ਹੋਰ ਜਗ੍ਹਾ ਵੀ ਜਿਹੜੇ ਪੰਜਾਬੀ ਫਿਲਮ ਇੰਡਸਟਰੀ ਤੋਂ ਕਲਾਕਾਰਾਂ ਵੱਲੋਂ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਧਰਨੇ ਲਾਏ ਜਾ ਰਹੇ ਨੇ?
ਬਿਲਕੁਲ ਜੀ, ਬਿਲਕੁਲ। ਅਸੀਂ ਜਿਹੜੀ ਸਾਡੀ North Zone Film and T V Artist Association ਹੈ, ਉਹਦੇ ਵੱਲੋਂ ਐਲਾਨ ਕੀਤਾ ਕਿ ਜਿੱਥੇ ਜਿੱਥੇ ਵੀ ਤੁਹਾਡੇ ਨੇੜੇ ਸ਼ਹਿਰ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਧਰਨੇ ਲੱਗੇ ਹੋਏ ਆ, ਉੱਥੇ ਕਲਾਕਾਰ ਬੈਠਣ। ਅਲੱਗ-ਅਲੱਗ ਜਗ੍ਹਾ ਤੇ ਨਾਭੇ ਹਰਜੀਤ ਹਰਮਨ ਬੈਠਾ, ਇਸੇ ਤਰ੍ਹਾਂ ਅੰਮ੍ਰਿਤਸਰ ਸਾਡੇ ਕਲਾਕਾਰ ਬੈਠੇ ਨੇ, ਜਲੰਧਰ ਬੈਠੇ ਨੇ, ਅਲੱਗ-ਅਲੱਗ ਜਗ੍ਹਾ ਤੇ ਸਾਡੇ ਕਲਾਕਾਰ ਕਿਸਾਨ ਯੂਨੀਅਨ ਦੇ ਨਾਲ ਬੈਠੇ ਨੇ।
ਨੌਜਵਾਨ ਵਰਗ ਅੱਗੇ ਆਇਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਦਾਅਵੇ ਨਾਲ ਕਹਿ ਸਕਦੇ ਹਾਂ, ਅਸੀਂ ਇਹ ਸੈਂਟਰ ਸਰਕਾਰ ਨੂੰ ਜਿਹੜੀ ਇਹਦੀ ਹੈਂਕੜਬਾਜ਼ੀ ਹੈ, ਇਹ ਇਹਦੀ ਹੈਂਕੜ ਕੱਢ ਦਿਆਂਗੇ। ਔਰ ਜਿਹੜੀ ਪੰਜਾਬ ਸਰਕਾਰ ਵੀ, ਜਿਹੜੀ ਕਾਂਗਰਸ ਸਰਕਾਰ ਹੈ, ਉਹ ਮਨ ਤੇ ਉੱਤੋਂ ਉੱਤੋਂ ਗੱਲਾਂ ਕੁਝ ਹੋਰ ਕਰਦੇ ਨੇ। ਪਹਿਲਾਂ ਕਹਿੰਦੇ ਸੀ ਵਿਧਾਨ ਸਭਾ 'ਚ ਬਿੱਲ ਲਿਆ ਕੇ, ਮਤਾ ਲਿਆ ਕੇ ਪਾਸ ਕਰਾਂਗੇ, ਅੱਜ ਉਹ ਕੁਝ ਹੋਰ ਕਹਿੰਦੇ ਨੇ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹ ਨਹੀਂ ਠੀਕ ਹੋਣਗੇ ਤਾਂ ਇਹ ਟੋਲ ਪਲਾਜ਼ਾ ਬੰਦ ਕਰਨ ਤੋਂ ਬਾਅਦ, ਰਿਲਾਇੰਸ ਦੇ ਪੰਪ ਬੰਦ ਕਰਨ ਤੋਂ ਬਾਅਦ, ਰੇਲਾਂ ਆਲਰੇਡੀ ਬੰਦ ਨੇ, ਤਾਂ ਅਸੀਂ ਇਹਨਾਂ ਦੇ ਮੰਤਰੀਆਂ ਦਾ, ਇਹਨਾਂ ਦੇ ਐਮਐਲਏਆਂ ਦਾ, ਜਿਹੜੇ ਬੀਜੇਪੀ ਦੇ ਲੋਕਾਂ ਦਾ ਘਿਰਾਓ ਕਰਦੇ ਹਾਂ, ਅਸੀਂ ਇਹਨਾਂ ਦਾ ਵੀ ਘਿਰਾਓ ਕਰਾਂਗੇ। ਜਿਹੜੀ ਇਹ ਹੁਣ ਇਸ ਟਾਈਮ ਲੜਾਈ ਹੈ, ਫੈਸਲਾ ਕੁਨ ਦੌਰ ਦੇ ਵਿੱਚ ਸ਼ਾਮਲ ਹੋ ਚੁੱਕੀ ਹੈ, ਕਿਉਂਕਿ ਤੁਸੀਂ ਇਹ ਸਾਰੇ ਦੇਖਦੇ ਹੋਵੋਗੇ ਫਸਲ ਦਾ ਸਮਾਂ ਹੋਣ ਦੇ ਬਾਵਜੂਦ ਆ ਇਸ ਸਿਰਫ ਦੋ ਘੰਟੇ ਦੇ ਵਿੱਚ ਕਾਰ ਰੱਖੀ ਵੀ ਤੁਹਾਡੇ ਸਾਹਮਣੇ ਹੈ ਕਿ ਕਿੰਨੇ ਹਜ਼ਾਰਾਂ ਬੰਦੇ ਇਕੱਠੇ ਹੁੰਦੇ ਨੇ। ਸੋ ਜਿਹੜੀ ਸਭ ਤੋਂ ਵੱਡੀ ਗੱਲ ਹੈ, ਸਾਡਾ ਨੌਜਵਾਨ ਵਰਗ ਸਮਝ ਗਿਆ ਇਹ ਵੀ ਜਿਹੜੇ ਪੋਲੀਟੀਕਲ ਲੋਕ ਨੇ ਇਹ ਲਾਰੇ ਲਾਉਂਦੇ ਨੇ, ਇਹਨਾਂ ਨੂੰ ਸਾਡੇ ਨੌਜਵਾਨਾਂ ਨੂੰ ਆਪਣੇ ਭਵਿੱਖ ਦੀ ਫਿਕਰ ਹੈ, ਇਸ ਕਰਕੇ ਸਾਰੇ ਅਵੇਅਰ ਹੋ ਕੇ ਅੱਗੇ ਹੋ ਕੇ ਲੜਾਈ ਲੜਦੇ ਨੇ। ਹਾਂ, ਅਸੀਂ ਇੱਕ ਜ਼ਰੂਰ ਗੱਲ ਕਹਾਂਗੇ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਜਾਰੀ ਰੱਖਾਂਗੇ। ਇਹ ਜਿਹੜੇ ਕਾਨੂੰਨ ਇਹਨਾਂ ਨੂੰ ਵਾਪਸ ਲੈ ਕੇ ਦਮ ਰਹਾਂਗੇ, ਭਾਵੇਂ ਸਾਨੂੰ ਜਿੰਨੀ ਮਰਜ਼ੀ ਲੜਾਈ ਲੜਨੀ ਪਵੇ।
ਟੋਲ ਪਲਾਜ਼ਾ ਅੱਜ ਲਈ ਬੰਦ ਕੀਤਾ ਕਰਾਇਆ ਜਾਂ ਹਮੇਸ਼ਾ?
ਨਹੀਂ ਨਹੀਂ ਜੀ, ਨਹੀਂ, ਇਹ ਟੋਲ ਪਲਾਜ਼ਾ ਜਿੰਨਾ ਚਿਰ ਸਾਡੀ ਪੰਜਾਬ ਦੀਆਂ ਜਿਹੜੀਆਂ ਤੀਹ ਜਥੇਬੰਦੀਆਂ ਉਹਨਾਂ ਦੀ ਕੋਈ ਕਾਲ ਨਹੀਂ ਆਉਂਦੀ, ਉਹਨਾਂ ਚਿਰ ਉਹਨਾਂ ਚਿਰ ਤੱਕ ਇਹ ਟੋਲ ਪਲਾਜ਼ਾ ਬੰਦ ਰਹਿਣਗੇ। ਅਸੀਂ ਕੱਲ੍ਹ ਬੜੌਦੀ ਵਾਲਾ ਬੰਦ ਕਰਾਵਾਂਗੇ, ਰਿਲਾਇੰਸ ਦੇ ਪੰਪ ਬੰਦ ਰਹਿਣਗੇ। ਅਸੀਂ ਪੀਸਫੁਲੀ ਕਰਾਂਗੇ ਸਾਰਾ ਕੁਝ। ਜਿਹੜੇ ਇਹਨਾਂ ਦੇ ਪ੍ਰਬੰਧਕ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਤਾਂ ਕਿ ਟਕਰਾਅ ਦੀ ਕੋਈ ਨੀਤੀ ਨਾ ਹੋਵੇ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਬੰਦ ਹੈ। ਜੇ ਇਹ ਕੋਈ ਐਦਾਂ ਦੀ ਗੱਲ ਕਰਨਗੇ ਤਾਂ ਅਸੀਂ ਇਕੱਠੇ ਹੋ ਕੇ ਉਹਨੂੰ ਫੇਸ ਕਰਾਂਗੇ।
ਧੰਨਵਾਦ।
ਕਿਸਾਨ ਹੋਣ ਦੇ ਨਾਤੇ ਜਿਹੜਾ ਅੱਜ ਇਹ, ਅ, ਜਿਹੜਾ ਹੈ ਟੋਲ ਪਲਾਜ਼ਾ ਦੇ ਉੱਤੇ ਜਿਹੜਾ ਧਰਨਾ ਲਗਾਇਆ ਗਿਆ ਏ, ਅੱਜ ਤੁਹਾਨੂੰ ਕਈ ਉਰੇ ਕਿਸਾਨਾਂ ਨੂੰ ਜਿਹੜਾ ਹੈ ਫਿਲਮੀ ਅਦਾਕਾਰਾਂ ਨੇ ਵੀ ਜਿਹੜੇ ਹੈ ਸਮਰਥਨ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਪਿੱਛੇ ਕਰੀ।
ਅਸੀਂ ਜੋ ਵੀ ਇੰਡਸਟਰੀ, ਫਿਲਮ ਇੰਡਸਟਰੀ ਤੋਂ ਜਾਂ ਗਾਇਕ ਇੰਡਸਟਰੀ ਤੋਂ ਜਿਹੜੇ ਜਿਹੜੇ ਵੀ ਸਾਡੇ ਨਾਲ ਆ ਕੇ ਇੱਕ ਕਿਸਾਨ ਦੇ ਰੂਪ 'ਚ ਮਦਦ ਕਰ ਰਹੇ ਨੇ, ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜਿੰਨੇ ਸਾਡੇ ਨਾਲ ਦੇ ਪਿੰਡਾਂ ਤੋਂ ਚੱਲ ਕੇ ਅੱਜ ਨੌਜਵਾਨ ਕਿਸਾਨ ਭਰਾ ਆਏ ਨੇ ਜਾਂ ਜਿਹੜੇ ਕਿਸਾਨੀ ਨਾਲ ਨਹੀਂ ਵੀ ਜੁੜੇ ਹੋਏ, ਅੱਜ ਉਹ ਵੀ ਆਪਣੇ ਹਿੱਤਾਂ ਨੂੰ ਦੇਖਦੇ ਹੋਏ ਇੱਥੇ ਪਹੁੰਚੇ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜਿਵੇਂ ਚਲਾਕੀ ਸਾਹਿਬ ਨੇ ਜ਼ਿਕਰ ਕੀਤਾ ਕਿ ਹੁਣ ਫੈਸਲਾਕੁਨ ਦੌਰ 'ਚ ਸੰਘਰਸ਼ ਜਾਰੀ ਦੌਰ 'ਚ ਪਹੁੰਚ ਚੁੱਕਿਆ, ਇਹਨੂੰ ਸੰਭਲ ਕੇ ਸਾਨੂੰ ਚਲਾਉਣ ਦੀ ਜ਼ਰੂਰਤ ਹੈ ਤਾਂ ਕਿ ਅਸੀਂ ਇੱਕ ਮੁੱਠ ਹੋ ਕੇ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਉਹਨਾਂ ਨੂੰ ਦਬਾ ਕੇ ਜਿਹੜੇ ਕਿਸਾਨਾਂ ਦੇ ਹੱਕ ਹੈ ਉਹ ਜ਼ਰੂਰ ਲੈ ਸਕੀਏ।
ਪਰ ਇੱਕ ਗੱਲ ਦੇਖੀ ਗਈ ਹੈ ਕਿ ਇੰਨੇ ਦਿਨ ਹੋ ਗਏ ਕਿਸਾਨਾਂ ਵੱਲੋਂ ਜਿਹੜਾ ਕਦੀ ਰੋ- ਰੇਲਾਂ ਵੀ ਰੋਕੀਆਂ ਗਈਆਂ ਏ, ਸੜਕਾਂ ਵੀ ਰੋਕੀਆਂ ਗਈਆਂ, ਅੱਜ ਟੋਲ ਪਲਾਜ਼ਾ ਵੀ ਜਿਹੜਾ ਰੋਕਿਆ ਗਿਆ, ਪਰ ਸਰਕਾਰ ਦੇ ਕੰਨ ਤੇ ਜਿਹੜੀ ਜੂੰ ਵੀ ਨਹੀਂ ਸਰਕ ਰਹੀ। ਕੀ ਕਹਿਣਾ ਚਾਹੁੰਦੇ ਹੋ ਜੀ?
ਕਿਉਂਕਿ ਜਿਹੜੀ ਮੋਦੀ ਸਰਕਾਰ ਹੈ ਉਹਨੂੰ ਇੱਕ ਬਹੁਤ ਸੌਖਾ ਜਿਹੜਾ ਢੰਗ ਤਰੀਕਾ ਮਿਲ ਗਿਆ, ਉਹ ਇੱਕ ਧਰਮ ਦੇ ਨਾਂ ਤੇ ਸਿਆਸਤ ਕਰ ਰਹੇ ਨੇ। ਉਹਨਾਂ ਨੂੰ ਜਿਹੜੇ ਹੋਰ ਧਰਮ ਨੇ ਜਾਂ ਕੋਈ ਹੋਰ ਖਿੱਤੇ ਨੇ ਉਹਨਾਂ ਵੱਲ ਉਹਨਾਂ ਦਾ ਬਹੁਤ ਘੱਟ ਧਿਆਨ ਹੈ। ਉਹਨਾਂ ਦੇ ਮਨ 'ਚ ਜਿਹੜਾ ਇੱਕ ਸ਼ੰਕਾ ਉਹ ਲੋਕ ਆਉਣ ਵਾਲੇ ਸਮੇਂ ਜ਼ਰੂਰ ਦੂਰ ਕਰ ਦੇਣਗੇ ਕਿ ਅਸੀਂ ਜਿਹੜਾ ਧਰਮ ਦੇ ਨਾਂ ਤੇ ਵੋਟਾਂ ਪਵਾ ਕੇ ਅਸੀਂ ਜਿੱਤ ਸਕਦੇ ਹਾਂ। ਪਰ ਲੋਕ ਜਾਗਰੂਕ ਹੋ ਚੁੱਕੇ ਨੇ, ਜੋ ਵੀ ਇੰਡੀਆ 'ਚ ਰਾਜ ਕਰੇਗਾ ਉਹ ਜੇ ਕਿਸਾਨਾਂ ਨੂੰ ਨਾਲ ਲੈ ਕੇ ਚੱਲੇਗਾ, ਐਗਰੀਕਲਚਰ ਨੂੰ ਨਾਲ ਲੈ ਕੇ ਚੱਲੇਗਾ, ਤਾਂ ਹੀ ਉਹ ਆ ਕੇ ਅੱਗੇ ਚੰਗੇ ਤਰੀਕੇ ਨਾਲ ਸਰਕਾਰ ਚਲਾ ਸਕਦਾ। ਲੋਕ ਸਾਰਾ ਕੁਝ ਸਮਝ ਰਹੇ ਨੇ।
ਐਗਰੀਕਲਚਰ ਸੈਕਟਰੀ ਵਾਲੀ ਗੱਲ।
ਆਉਣ ਵਾਲੇ ਸਮੇਂ 'ਚ ਜਿਹੜੀ ਮੋਦੀ ਸਰਕਾਰ ਹੈ, ਜਿਹੜੇ ਕਿਸਾਨ ਇਕੱਠੇ ਹੋ ਕੇ ਸੰਘਰਸ਼ ਕਰ ਰਹੇ ਆ, ਉਹਨਾਂ ਨੂੰ ਜ਼ਰੂਰ ਆਪਣੀ ਆਜ਼ਾਦ ਕਰਾਉਣਗੇ।
ਤੇ